ਖੰਨਾ ਪੁਲਿਸ ਦੇ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ 50 ਗ੍ਰਾਮ ਹੈਰੋਇਨ ਅਤੇ ਇੱਕ 32 ਬੋਰ ਪਿਸਤਲ ਜਿਹੜਾ ਬਰਾਮਦ ਕੀਤਾ। ਐਸਪੀ ਆਈ ਪਵਨਜੀਤ ਅਤੇ ਡੀਐਸਪੀ ਹਿੰਮਤ ਮਲਹੋਤਰਾ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਦੋਰਾਹਾ ਪੁਲਿਸ ਨਸ਼ਾ ਤਸਕਰਾਂ ਦੇ ਘਰ ਦੀ ਜਾਂਚ ਕਰ ਰਹੀ ਸੀ। ਇਸ ਦੌਰਾਨ ਜਦੋਂ ਉਹ ਬੇਅੰਤ ਸਿੰਘ ਚੌਂਕ ਤੇ ਰੇਲਵੇ ਰੋਡ ਵੱਲ ਜਾ ਰਹੇ ਸਨ ਤਾਂ ਉਹਨਾਂ ਦੇ ਸਾਹਮਣੇ ਤੋਂ ਚੰਡੀਗੜ੍ਹ ਨੰਬਰ ਪਲੇਟ ਵਾਲੀ ਇੱਕ ਕਾਰ ਆਉਂਦੀ ਦੇਖੀ। ਸ਼ੱਕ ਪੈਣ ਤੇ ਜਦੋਂ ਕਾਰ ਨੂੰ ਰੋਕ ਕੇ ਤਲਾਸ਼ੀ ਲਿੱਤੀ ਗਈ ਤਾਂ ਦੋਰਾਹਾ ਦੇ ਰਹਿਣ ਵਾਲੇ ਯਸ਼ਦੀਪ ਉਰਫ ਯਸ਼ ਕੋਲੋਂ 50 ਗ੍ਰਾਮ ਹੀਰੋਇਨ ਤੇ ਇੱਕ ਪਿਸਤੌਲ ਬਰਾਮਦ ਹੋਇਆ। ਜਾਂਚ ਤੋਂ ਪਤਾ ਲੱਗਿਆ ਕਿ ਯਸ਼ਪਾਲ ਵਿਰੁੱਧ ਪਹਿਲਾਂ ਹੀ ਮਾਮਲਾ ਦਰਜ ਸੀ, ਜਿਸ ਵਿੱਚ ਉਹ ਫਰਾਰ ਸੀ। ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੋਰ ਪੁੱਛਗਿੱਛ ਫਿਲਹਾਲ ਉਹਦੇ ਕੋਲੋਂ ਕੀਤੀ ਜਾ ਰਹੀ ਹੈ, ਜਿਸ ਨਾਲ ਮਹੱਤਵਪੂਰਨ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਕੱਲ ਜਿਹੜਾ ਸਾਡਾ ਬੇਅੰਤ ਸਿੰਘ ਚੌਂਕ ਹੈ, ਉੱਥੇ ਇਹਨਾਂ ਨੇ ਇੱਕ ਵਰਨਾ ਕਾਰ ਹੈ ਜਿਹੜੀ, ਉਹਨੂੰ ਸ਼ੱਕ ਦੀ ਬੁਨਿਆਦ 'ਤੇ ਰੋਕ ਕੇ ਜਦੋਂ ਚੈੱਕ ਕੀਤਾ, ਉਹਦੇ ਵਿੱਚ ਇੱਕ ਮੁਲਜ਼ਮ ਜਿਹੜਾ ਮੁਕੱਦਮਾ ਨੰਬਰ ਹੈਗਾ 47, ਜਿਹੜਾ ਅਸੀਂ ਦਰਜ ਕੀਤਾ। ਇਸ ਮੁਕੱਦਮਾ ਨੰਬਰ 47 ਦੇ ਵਿੱਚ ਇੱਕ ਕੰਟਰੀ ਮੇਡ ਪਿਸਟਲ, ਤਿੰਨ ਜਿੰਦਾ ਕਾਰਤੂਸ ਉਹਦੇ ਡੈਸ਼ਬੋਰਡ 'ਤੇ ਸੀਗੇ। ਉਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਕਰੀਬ 50 ਗ੍ਰਾਮ ਹੈਰੋਇਨ, ਜਿਹਨੂੰ ਚਿੱਟਾ ਕਹਿੰਦੇ ਆ, ਉਹ ਬਰਾਮਦ ਕੀਤਾ। ਬੜੀ ਦੋਰਾਹਾ ਪੁਲਿਸ ਦੀ ਵੱਡੀ ਕਾਮਯਾਬੀ ਹੈ। ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ ਐਸਐਸਪੀ ਖੰਨਾ ਦਾ ਜੋ ਪ੍ਰਣ ਹੈ, ਔਨ the direction of ਸਾਡੇ ਡੀਆਈਜੀ ਮੈਡਮ ਜਗਦੰਲੇ ਨਿਲੰਬਰੀ ਜੀ ਆਈਪੀਐਸ ਡੀਆਈਜੀ ਲੁਧਿਆਣਾ ਰੇਂਜ, ਖਾਸ ਤੌਰ ਤੇ ਜਿਹੜੀ ਭੈੜੇ ਅਨਸਰਾਂ ਦੇ ਖਿਲਾਫ ਮੁਹਿੰਮ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਹਦਾਇਤ ਤੇ ਚੱਲ ਰਹੀ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਹੈ, ਉਹਦੇ ਦੌਰਾਨ ਇਹ ਇੱਕ ਬੜੀ ਵੱਡੀ ਕਾਮਯਾਬੀ ਹੈ। ਇਹਦੇ ਵਿੱਚ ਮੇਨ ਦੱਸਣਯੋਗ ਇਹ ਹੈ ਕਿ ਇਹ ਜਿਹੜਾ ਇਹ ਸਾਡਾ ਇੱਕ ਲਿਸਟਡ ਦੋਸ਼ੀ ਹੈ। ਇਹ ਜਿਹੜਾ ਸੀ ਜਸ਼ ਦੀਪ ਸਿੰਘ ਉਰਫ ਜਸ਼ ਇਹਦਾ ਨਾਮ ਹੈ, ਮੁਹੱਲਾ ਗੋਬਿੰਦਪੁਰਾ ਹੈ ਦੋਰਾਹਾ ਦੇ ਵਿੱਚ, ਕਲਕੱਤਾ ਮਾਰਕੀਟ, ਇਹਦਾ ਹਾਊਸ ਨੰਬਰ ਹੈ 307।
ਜਿਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਇਹ ਬੰਦੇ ਦੀ ਜਿਹੜੀ ਬੈਕਗ੍ਰਾਉਂਡ ਹੈ, ਮਾੜੇ ਕਿਰਦਾਰ ਦਾ ਇਨਸਾਨ ਹੈ। ਇਹਦੇ ਖਿਲਾਫ ਇੱਕ ਸਾਡੇ ਇਸ ਵੇਲੇ ਥਾਣਾ ਦੋਰਾਹਾ ਦੇ ਵਿੱਚ ਮੁਕੱਦਮਾ ਹੈ 307 ਆਈਪੀਸੀ ਦਾ। ਉਸ ਮੁਕੱਦਮਾ 162/24, 162/24 ਹੈ। ਇਹਦੇ ਵਿੱਚ ਵੀ ਇਹ ਭਗੌੜਾ ਸੀ। ਇਹਨੂੰ ਗ੍ਰਿਫਤਾਰ ਇਹ 'ਚ ਵੀ ਕੀਤਾ ਹੈ। ਇਹਦੇ 'ਚ ਸਪੈਸ਼ਲੀ ਜਿਹੜੀ ਦੱਸਣਯੋਗ ਗੱਲ ਇਹ ਹੈ ਕਿ ਇਹਦੇ ਜਿਹੜੇ ਬੈਕਵਰਡ ਲਿੰਕੇਜ ਦੇ ਨੂੰ ਜਦੋਂ ਖੰਗਾਲਿਆ ਜਾ ਰਿਹਾ ਹੈ ਹੁਣ, ਉਹਦੇ 'ਚ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਇੱਕ ਜਲਦੀ ਤੁਹਾਡੇ ਕੋਲੋਂ ਪ੍ਰੈਸ ਕਾਨਫਰੰਸ ਕਰਾਂਗੇ ਤੁਹਾਡੇ ਨਾਲ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ, ਜੋ ਸਾਡੇ ਮਾਨਯੋਗ ਜਿਵੇਂ ਦੱਸਿਆ ਕਿ ਸੀਨੀਅਰ ਬਾਲਾਤਰ ਅਫਸਰਾਂ ਦਾ ਜੋ ਪ੍ਰਣ ਹੈ, ਨਸ਼ੇ ਨੂੰ ਦਾ ਖਾਤਮਾ ਕਰਨ ਲਈ, ਇਸ ਅਲਾਮਤ ਨੂੰ ਖਤਮ ਕਰਨ ਲਈ, ਜੜ੍ਹੋਂ ਪੁੱਟਣ ਲਈ ਲਿਸਟਡ ਅਨਲਿਸਟਡ ਸੋਰਸਿਸ ਦੇ ਰਾਹੀਂ, ਅੱਛੇ ਲੋਕਾਂ ਦੇ ਰਾਹੀਂ, ਪਬਲਿਕ ਦੇ ਸਹਿਯੋਗ ਦੇ ਨਾਲ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਇਸ ਮੁਹਿੰਮ ਨੂੰ ਸਿਰੇ ਤੱਕ ਲਿਜਾਇਆ ਜਾਵੇਗਾ। ਔਰ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਸ ਬੰਦੇ ਨੂੰ 50 ਗ੍ਰਾਮ ਹੈਰੋਇਨ ਦੇ ਨਾਲ ਮੌਜੂਦਾ ਐਟ ਏ ਟਾਈਮ ਪਕੜਿਆ ਔਰ ਜਿਹਦੇ ਕੋਲ ਕੰਟਰੀ ਮੇਡ ਇੱਕ ਹਥਿਆਰ ਪਲੱਸ ਤਿੰਨ ਜਿੰਦਾ ਕਾਰਤੂਸ।